ਰਾਜਪੁਰਾ ਦਾ ਜ਼ਿਕਰ ਕੀਤਾ ਜਾਵੇ ਤੇ ਰਾਜਪੁਰਾ ਦੀ ਸ਼ਿਵਿਕਾ ਹੰਸ ਨੇ ਵੀ ਇੱਕ ਆਪਣੀ ਤਕਦੀਰ ਦੇ ਵਿੱਚ ਨਵੀਂ ਲਕੀਰ ਖਿੱਚੀ ਹੈ।
ਇਹ ਬਿਲਕੁਲ ਐਕਸਪਲੇਨ ਨਹੀਂ ਕੀਤੀ ਜਾ ਸਕਦੀ। ਅਨਐਕਸਪੈਕਟਿਡ ਵੀ ਸੀ ਅ, ਕਿਉਂਕਿ ਪੇਪਰ ਹੀ ਇਹੋ ਜਿਹਾ ਹੈ ਕਿ ਤੁਸੀਂ ਕੋਈ ਵੀ ਐਕਸਪੈਕਟ ਨਹੀਂ ਕਰ ਸਕਦੇ, ਤਾਂ it was very unexpected and I was very happy, very.
ਕਿ ਮਿਸਾਲ ਸੀਗੀ ਪਹਿਲਾਂ ਕਿ ਜੇ ਸਾਡਾ ਘਰ ਦਾ ਕੋਈ ਡਾਕਟਰ ਹੈ ਤਾਂ ਬੱਚੇ ਵੀ ਡਾਕਟਰ ਬਣਨਗੇ ਜਾਂ ਕੋਈ ਟੀਚਰ ਹੈ ਤਾਂ ਟੀਚਰ ਬਣਨਗੇ। ਥੋੜਾ ਤਾਂ ਆਲਾ ਦੁਆਲਾ ਕੋਈ ਨਹੀਂ ਸੀਗਾ ਆਈਪੀਐਸ ਦੇ ਨਾਲ, ਆਈਏਐਸ ਦੇ ਨਾਲ ਜੁੜਿਆ ਹੋਇਆ ਜਾਂ ਯੂਪੀਐਸਸੀ ਨਾਲ ਜੁੜਿਆ ਹੋਇਆ।
ਆਪਣੇ ਦੋਸਤਾਂ ਦੇ ਨਾਲ ਤੇ ਹੋਰ ਵੀ ਜਾਣ ਪਛਾਣ ਨਾਲ ਆਪਣੀ ਗਾਈਡੈਂਸ ਲਿੱਤੀ ਤੇ ਫਿਰ ਮੈਂ ਹੀ ਪਰਸਿਊ ਕੀਤਾ। ਮੈਂ ਸੋਚਿਆ ਕਿ ਚਲੋ ਇਹ this is something that I want to do, ਮੈਨੂੰ ਵੀ ਆਪਣੇ ਦੇਸ਼ ਦੇ ਲਈ ਕੁਝ ਕਰਨਾ ਹੈ।
ਮਾਹੌਲ ਕਹਿੰਦੇ ਆਸ-ਪਾਸ ਦਾ ਬਹੁਤ ਅ, ਜਿਹੜਾ ਯੂਪੀਐਸਸੀ ਦੀ ਜੇਕਰ ਤਿਆਰੀ ਕਰਨੀ ਹੋਵੇ ਤੇ ਬਹੁਤ ਮਾਹੌਲ ਆਸ-ਪਾਸ ਦਾ ਬਹੁਤ ਸੁਖਾਵਨਾ ਚਾਹੀਦਾ ਹੁੰਦਾ ਹੈ ਜਾਂ ਪੜ੍ਹਾਈ ਲਿਖਾਈ ਵਾਲਾ ਚਾਹੀਦਾ ਹੁੰਦਾ ਹੈ। ਉਹ ਕਿਵੇਂ ਬਣਦਾ ਸੀ ਮਾਹੌਲ ਘਰ?
ਉਹ ਮੇਰੇ ਘਰ ਵਾਲੇ ਵੀ ਬੜੇ ਸਪੋਰਟਿਵ ਸੀ ਅਹ ਇਸ ਕ- ਉਹ ਵੀ ਉਹਨਾਂ ਨੇ ਸਭ ਨੇ ਹੀ, ਮੇਰੇ ਮੰਮੀ ਪਾਪਾ ਸਭ ਨੇ ਹੀ, ਅ, ਮੈਨੂੰ ਪੂਰਾ ਸਪੋਰਟ ਕੀਤਾ ਤੇ ਮੇਰਾ ਫਰੈਂਡ ਸਰਕਲ ਵੀ, ਉਹ ਵੀ ਬੜਾ ਹੀ ਸਪੋਰਟਿਵ ਰਿਹਾ ਹੈ। ਅ, ਸਭ ਨੇ ਨਾਲ ਹੀ ਤਿਆਰੀ ਇਕੱਠੇ ਕੀਤੀ ਤਾਂ ਉਹਨਾਂ ਨੇ ਵੀ ਵਧੀਆ ਗਾਈਡ ਕੀਤਾ ਤੇ ਵਿਦ ਗॉडਸ ਗ੍ਰੇਸ ਅੱਜ ਫਾਈਨਲੀ ਹੋ ਗਿਆ।
ਯੂਪੀਐਸਸੀ ਦੇ ਨਤੀਜੇ ਬਾਹਰ ਆਏ ਤੇ ਪਟਿਆਲਾ ਦੇ ਵਿੱਚ ਤਿੰਨ ਬੱਚਿਆਂ ਨੇ ਪਟਿਆਲਾ ਸ਼ਹਿਰ ਦਾ ਨਾਮ ਵੀ ਉੱਚਾ ਕੀਤਾ, ਜਿਸ ਦੇ ਵਿੱਚੋਂ ਰਾਜਪੁਰਾ ਦਾ ਜ਼ਿਕਰ ਕੀਤਾ ਜਾਵੇ ਤੇ ਰਾਜਪੁਰਾ ਦੀ ਸ਼ਿਵਿਕਾ ਹੰਸ ਨੇ ਵੀ ਇੱਕ ਆਪਣੀ ਤਕਦੀਰ ਦੇ ਵਿੱਚ ਨਵੀਂ ਲਕੀਰ ਖਿੱਚੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਅ, ਜੇਕਰ ਪਰਿਵਾਰਕ ਪਿਛੋਕੜ ਦਾ ਜ਼ਿਕਰ ਹੋਵੇ, ਕਿਉਂਕਿ ਅਕਸਰ ਇਹ ਚਰਚਾਵਾਂ ਹੁੰਦੀਆਂ ਨੇ, ਅਕਸਰ ਇਹ ਮਨ ਦੇ ਵਿੱਚ ਵਿਚਾਰ ਆਉਂਦਾ ਹੈ ਕਿ ਜੇਕਰ ਘਰ ਦਾ ਕੋਈ ਵੀ ਡਾਕਟਰ ਹੈ ਤੇ ਅੱਗੇ ਬੱਚੇ ਵੀ ਡਾਕਟਰ ਬਣਨਗੇ। ਲੇਕਿਨ ਸ਼ਿਵਿਕਾ ਹੰਸ ਨੇ ਇਹ ਮਿਸਾਲ ਜਿਹੜੀ ਹੈ ਉਹ ਚੇਂਜ ਕੀਤੀ ਹੈ, ਜਿਸ ਦੇ ਵਿੱਚ ਘਰ ਦਾ ਕੋਈ ਪਿਛੋਕੜ ਸਰਕਾਰੀ ਨੌਕਰੀ ਦੇ ਨਾਲ ਨਹੀਂ ਜੁੜਿਆ ਹੋਇਆ, ਲੇਕਿਨ ਯੂਪੀਐਸਸੀ ਕਲੀਅਰ ਕੀਤੀ ਹੈਗੀ ਹੈ, ਤਿੰਨ ਸੌ ਵੀਹ ਰੈਂਕ ਆਈ ਹੈ। ਸ਼ਿਵਿਕਾ ਹੰਸ ਸਾਡੇ ਨਾਲ ਮੌਜੂਦ ਹੈ, ਪਰਿਵਾਰ ਦੇ ਵਿੱਚ ਖੁਸ਼ੀ ਹੈਗੀ ਹੈ। ਸ਼ਿਵਿਕਾ, ਜਦੋਂ ਨਤੀਜੇ ਬਾਹਰ ਆਏ ਤੇ ਕਿਸ ਤਰੀਕੇ ਦੀ ਖੁਸ਼ੀ ਸੀ ਮਨ ਦੇ ਵਿੱਚ?
ਬਹੁਤ ਅ, ਬਹੁਤ ਜ਼ਿਆਦਾ ਖੁਸ਼ੀ ਸੀ। ਅ, ਇਹ ਬਿਲਕੁਲ ਐਕਸਪਲੇਨ ਨਹੀਂ ਕੀਤੀ ਜਾ ਸਕਦੀ। ਅਨਐਕਸਪੈਕਟਿਡ ਵੀ ਸੀ ਅ, ਕਿਉਂਕਿ ਪੇਪਰ ਹੀ ਇਹੋ ਜਿਹਾ ਹੈ ਕਿ ਤੁਸੀਂ ਕੋਈ ਵੀ ਐਕਸਪੈਕਟ ਨਹੀਂ ਕਰ ਸਕਦੇ, ਤਾਂ it was very unexpected and I was very happy, very happy.
ਜਿਸ ਤਰੀਕੇ ਨਾਲ ਜ਼ਿਕਰ ਕੀਤਾ ਮੈਂ, ਕਹਿੰਦੇ ਕਿ ਮਿਸਾਲ ਸੀਗੀ ਪਹਿਲਾਂ ਕਿ ਜੇ ਸਾਡਾ ਘਰ ਦਾ ਕੋਈ ਡਾਕਟਰ ਹੈ ਤੇ ਬੱਚੇ ਵੀ ਡਾਕਟਰ ਬਣਨਗੇ ਜਾਂ ਕੋਈ ਟੀਚਰ ਹੈ ਤਾਂ ਟੀਚਰ ਬਣਨਗੇ। ਥੋੜਾ ਤਾਂ ਆਲਾ ਦੁਆਲਾ ਕੋਈ ਨਹੀਂ ਸੀਗਾ ਆਈਪੀਐਸ ਦੇ ਨਾਲ, ਆਈਏਐਸ ਦੇ ਨਾਲ ਜੁੜਿਆ ਹੋਇਆ ਜਾਂ ਯੂਪੀਐਸਸੀ ਨਾਲ ਜੁੜਿਆ ਹੋਇਆ।
ਹਾਂਜੀ ਹਾਂਜੀ ਬਿਲਕੁਲ। ਫਿਰ ਵੀ ਮੈਂ ਅ, ਆਪਣੇ ਦੋਸਤਾਂ ਦੇ ਨਾਲ ਤੇ ਹੋਰ ਵੀ ਜਾਣ ਪਛਾਣ ਨਾਲ ਆਪਣੀ ਗਾਈਡੈਂਸ ਲਿੱਤੀ ਤੇ ਫਿਰ ਮੈਂ ਹੀ ਪਰਸਿਊ ਕੀਤਾ। ਮੈਂ ਸੋਚਿਆ ਕਿ ਚਲੋ ਇਹ this is something that I want to do, ਮੈਨੂੰ ਵੀ ਆਪਣੇ ਦੇਸ਼ ਦੇ ਲਈ ਕੁਝ ਕਰਨਾ, ਤਾਂ ਤਾਂ ਹੀ ਮੈਂ ਸੋਚਿਆ ਕਿ ਚਲੋ ਮੈਨੂੰ ਵੀ U P S C ਹੀ ਟਰਾਈ ਕਰਨਾ ਚਾਹੀਦਾ।
ਇਹ ਗੋਲ ਕਦ ਤੋਂ ਸੀਗਾ?
ਇਹ ਮੈਂ ਗ੍ਰੈਜੂਏਸ਼ਨ ਵਿੱਚ ਹੀ ਆਪਣੇ ਸੋਚਿਆ ਸੀ। ਜਦੋਂ ਮੈਂ ਆਪਣੀ ਗ੍ਰੈਜੂਏਸ਼ਨ ਐਸ ਡੀ ਕਾਲਜ ਤੋਂ ਕੀਤੀ ਤਾਂ ਹੀ ਆਈ ਡਿਸਾਈਡਡ ਕਿ I'll go for it.
Focus ਇੱਧਰਲੇ ਪਾਸੇ ਸੀਗਾ, ਕਿਉਂਕਿ ਪੜ੍ਹਾਈ ਜਿਸ ਤਰੀਕੇ ਦੇ ਨਾਲ ਤੁਸੀਂ ਕਰ ਰਹੇ ਹੋ, ਕਿ ਇਸ ਦੇ ਨਾਲ ਕੋਈ ਜੌਬ ਤੇ ਨਹੀਂ ਕਰ ਰਹੇ ਸੀ?
ਨਹੀਂ ਨਹੀਂ, ਮੈਂ ਹੁਣੇ ਵੀ ਮਾਸਟਰਜ਼ ਹੀ ਕਰ ਰਹੀ ਹਾਂ ਆਪਣੀ ਇੰਗਲਿਸ਼ ਵਿੱਚ, ਤੇ ਮੈਂ ਬੈਲੈਂਸ ਕਰਨ ਦੀ ਕੋਸ਼ਿਸ਼ ਕੀਤੀ ਸੀ ਆਪਣੀ ਮਾਸਟਰਜ਼ ਦੀ ਪੜ੍ਹਾਈ ਵੀ ਤੇ ਯੂ ਪੀ ਐਸ ਸੀ ਦੀ ਵੀ।
ਕਿਵੇਂ ਮੈਨੇਜ ਕਿਵੇਂ ਹੁੰਦਾ ਸੀ? ਕਿਉਂਕਿ ਅ, ਜੇਕਰ ਮਾਸਟਰਸ ਤੁਸੀਂ ਇੰਗਲਿਸ਼ ਦੇ ਵਿੱਚ ਕਰ ਰਹੇ ਹੋ ਤਾਂ ਉਸ ਦੇ ਲਈ ਵੀ ਟਾਈਮ ਸਮਾਂ ਤੁਹਾਨੂੰ ਦੇਣਾ ਜ਼ਰੂਰੀ ਹੈ ਔਰ ਯੂਪੀਐਸਸੀ ਦੇ ਲਈ ਵੀ ਬਹੁਤ ਦੇਣਾ ਅ, ਸਮਾਂ ਜਿਹੜਾ ਉਹ ਜ਼ਰੂਰੀ ਹੈ। ਮੈਨੇਜ ਕਿਵੇਂ ਹੁੰਦਾ?
ਅ, ਮੇਰੇ ਕਾਲਜ ਦੇ ਟੀਚਰਸ ਵੀ ਉਹ ਕਾਫੀ ਸਪੋਰਟਿਵ ਸੀ ਅ, ਮੇਰੀ ਪੜ੍ਹਾਈ ਦੇ ਅ, ਦੇ ਨਾਲ, ਤੇ ਮੈਂ ਦੋਨੋਂ ਹੀ ਸਵੇਰੇ ਮੈਂ ਜਿਵੇਂ ਪੜ੍ਹ ਲੈਂਦੀ ਸੀ ਤਾਂ ਫਿਰ ਕਾਲਜ ਅਟੈਂਡ ਕਰਕੇ ਫਿਰ ਸ਼ਾਮ ਨੂੰ ਆਪਣੀ ਸਿਟਿੰਗ ਦੇ ਦਿੰਦੀ ਸੀ। ਤਾਂ ਇਸ ਤਰੀਕੇ ਨਾਲ ਹੀ ਸੈਟਰਡੇ ਸੰਡੇ ਨੂੰ ਐਕਸਟਰਾ ਟਾਈਮ ਦੇ ਕੇ ਅ, ਮੈਂ ਮੈਨੇਜ ਕਰ ਲਿਆ।
ਇੱਕ ਮਾਹੌਲ ਕਹਿੰਦੇ ਆਸ-ਪਾਸ ਦਾ ਬਹੁਤ ਅ, ਜਿਹੜਾ ਯੂਪੀਐਸਸੀ ਦੀ ਜੇਕਰ ਤਿਆਰੀ ਕਰਨੀ ਹੋਵੇ ਤੇ ਬਹੁਤ ਮਾਹੌਲ ਆਸ-ਪਾਸ ਦਾ ਬਹੁਤ ਸੁਖਾਵਨਾ ਚਾਹੀਦਾ ਹੁੰਦਾ ਹੈ ਜਾਂ ਪੜ੍ਹਾਈ ਲਿਖਾਈ ਵਾਲਾ ਚਾਹੀਦਾ ਹੁੰਦਾ ਹੈ। ਉਹ ਕਿਵੇਂ ਬਣਦਾ ਸੀ ਮਾਹੌਲ ਘਰ ਦੇ ਵਿੱਚ?
ਉਹ ਮੇਰੇ ਘਰ ਵਾਲੇ ਵੀ ਬੜੇ ਸਪੋਰਟਿਵ ਸੀ ਅ, ਇਸ ਕ ਉਹ ਵੀ ਉਹਨਾਂ ਨੇ ਸਭ ਨੇ ਹੀ, ਮੇਰੇ ਮੰਮੀ ਪਾਪਾ ਸਭ ਨੇ ਹੀ ਅ, ਮੈਨੂੰ ਪੂਰਾ ਸਪੋਰਟ ਕੀਤਾ, ਤੇ ਮੇਰਾ ਫਰੈਂਡ ਸਰਕਲ ਵੀ ਉਹ ਵੀ ਬੜਾ ਹੀ ਸਪੋਰਟਿਵ ਰਿਹਾ। ਅ, ਸਭ ਨੇ ਨਾਲ ਹੀ ਤਿਆਰੀ ਇਕੱਠੇ ਕੀਤੀ, ਤਾਂ ਉਹਨਾਂ ਨੇ ਵੀ ਵਧੀਆ ਗਾਈਡ ਕੀਤਾ, ਤੇ ਵਿਦ ਗੋਡਸ ਗ੍ਰੇਸ ਅੱਜ ਫਾਈਨਲੀ ਹੋ ਗਿਆ।
ਖੁਸ਼ੀ ਕਿਵੇਂ ਹੈ ਜੀ?
ਖੁਸ਼ੀ ਬਹੁਤ ਜ਼ਿਆਦਾ ਹੈਗੀ, ਸਾਡਾ ਬੱਚੇ ਨੇ U P S C clear ਕਰਿਆ, ਮਤਲਬ ਐਕਸਪਲੇਨ ਨਹੀਂ ਕਰ ਸਕਦੇ ਅਸੀਂ।
ਤੁਸੀਂ ਕਿੰਨੇ ਕੁ ਪੜ੍ਹੇ ਲਿਖੇ ਸੀਗੇ?
ਮੈਂ ਸਿੰਪਲ ਗ੍ਰੈਜੂਏਸ਼ਨ ਕੀਤੀ ਹੋਈ ਹੈ ਬੀ ਏ ਚੰਡੀਗੜ੍ਹ ਤੋਂ ਹੀ। ਬਸ।
ਤੁਹਾਡਾ ਟੀਚਾ ਤਾਂ ਨਹੀਂ ਸੀਗਾ ਕਦੀ?
ਹਾਂਜੀ?
ਤੁਹਾਡਾ ਟੀਚਾ ਸੀਗਾ ਕਦੀ ਆਈਏਐਸ ਆਈਪੀਐਸ ਵਾਲੇ ਪਾਸੇ ਜਾਣ?
ਨਹੀਂ, ਮੇਰਾ ਤਾਂ ਨਹੀਂ ਸੀਗਾ ਉਸ ਟਾਈਮ, ਸਾਨੂੰ ਇੰਨੀ ਸਮਝ ਵੀ ਨਹੀਂ ਸੀ, ਪਰ ਆਪਣੇ ਬੱਚਿਆਂ ਵਾਸਤੇ ਜ਼ਰੂਰ ਸੀ ਕਿ ਸਾਡਾ ਬੱਚਾ ਕੁਝ ਐਕਸਟਰਾ ਕਰੇ, ਕੁਝ ਅਲੱਗ ਕਰੇ। ਵੀ ਜਿਸ ਤਰ੍ਹਾਂ ਅੱਜ ਕੱਲ੍ਹ ਬੱਚੇ ਮਤਲਬ ਭੇਡ ਚਾਲ 'ਚ ਲਗਾ ਲਓ, ਇੱਧਰ ਇੰਜੀਨੀਅਰ ਬਣ ਰਹੇ ਹੈ, ਕੁਝ ਇਸ ਤਰ੍ਹਾਂ ਦਾ ਲੱਗ, ਸਾਨੂੰ ਸੀ ਕਿ ਸਾਡਾ ਬੱਚਾ ਕੁਝ ਐਕਸਟਰਾ ਕਰੇ ਕੁਝ।
ਕਦੀ ਆਇਆ ਨਹੀਂ ਮਨ ਦੇ ਵਿੱਚ ਕਿ ਇਹ ਕਿਹੜੇ ਵਾਲੇ ਪਾਸੇ ਮਤਲਬ ਚੱਲ ਗਈ, ਕਿਉਂਕਿ ਇਹ ਬੜੀ ਟਫ ਹੈ ਇਹ ਤੇ ਕਹਿੰਦੇ ਲੋਕ ਕਹਿੰਦੇ ਮਹਿੰਗੀ ਪੜ੍ਹਾਈਆਂ ਹੁੰਦੀਆਂ ਨੇ?
ਨਹੀਂ ਨਹੀਂ, ਕਈ ਵਾਰੀ ਆਂਦਾ ਸੀ ਜਦੋਂ ਮਤਲਬ ਜਦੋਂ ਇੰਟਰਵਿਊ 'ਚ ਰਹਿ ਗਈ ਵੀ ਕਿਤੇ ਕੋਈ ਅਸੀਂ ਗਲਤ ਡਿਸੀਜਨ ਤਾਂ ਨਹੀਂ ਲੈ ਲਿਆ, ਪਰ ਜਦੋਂ ਅੱਜ ਕਲੀਅਰ ਹੋ ਗਿਆ ਤਾਂ ਸਭ ਕੁਝ ਵਧੀਆ ਲੱਗ ਰਿਹਾ ਹੈਗਾ ਵੀ ਸਹੀ ਡਿਸੀਜਨ ਸੀ ਸਾਡਾ ਆਪਣੇ ਬੱਚੇ ਵਾਸਤੇ।
ਇਸ ਬੱਚੀ ਦੀ ਜੇਕਰ ਪਿੱਛੇ ਦੀ ਕਹਾਣੀ ਜੇਕਰ ਦੱਸਣ ਦੀ ਕੋਸ਼ਿਸ਼ ਕਰੀਏ ਤੇ ਇਸ ਦੇ ਪਿਤਾ ਇੱਕ ਫੋਟੋਗ੍ਰਾਫਰ ਨੇ, ਜਿਹੜੀ ਫੋਟੋਗ੍ਰਾਫਰੀ ਦਾ ਇੱਕ ਸਟੂਡੀਓ ਚਲਾਉਂਦੇ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇਗੇ। ਸਰ, ਕਿਵੇਂ ਜੀ? ਅੱਜ ਬੱਚੀ ਦੀ ਫੋਟੋ ਖਿੱਚਣ ਵਾਸਤੇ ਕਹਿੰਦੇ ਕੈਮਰੇ ਲੈ ਕੇ ਅਸੀਂ ਤੁਹਾਡੇ ਘਰ ਆ ਗਏ।
ਬਹੁਤ ਅੱਛਾ ਫੀਲ ਹੋ ਰਿਹਾ ਕਿ ਨਿਊਜ਼ ਵਾਲੇ ਜਿਵੇਂ ਆ ਰਹੇ ਆ ਸਾਰੇ ਵਾਰ-ਵਾਰ, ਮਤਲਬ ਅਸੀਂ ਅੱਛੇ ਬੱਚੇ ਦੀ ਆਪਣੀ ਅਚੀਵਮੈਂਟ ਦੇਖ ਕੇ ਵੀ ਸਾਨੂੰ ਇੰਨੀ ਖੁਸ਼ੀ ਫੀਲ ਹੋ ਰਹੀ ਹੈ ਵੀ ਇੱਕ ਸਾਨੂੰ ਆਪਣੇ ਆਪ 'ਤੇ ਮਾਣ ਹੋ ਰਿਹਾ, ਸਾਡੇ ਸ਼- ਆਪਣੇ ਸ਼ਹਿਰ ਵਾਸੀਆਂ ਨੂੰ ਵੀ ਉਸ 'ਤੇ ਮਾਣ ਹੋ ਰਿਹਾ। ਤੇ ਅਸੀਂ ਤਾਂ ਕਹਿੰਦੇ ਹਾਂ ਵੀ ਚਲੋ ਇਹੋ ਜਿਹੀ ਅਚੀਵਮੈਂਟ ਸਾਰਾ ਬੱਚੇ ਲੈਂਦੇ ਰਹਿਣ, ਤਾਂ ਕਿ ਸਭ ਨੂੰ ਇਹਨਾਂ ਦੇ ਬੱਚਿਆਂ 'ਤੇ ਆਪਣੇ ਮਾਣ ਹੁੰਦਾ ਰਹੇ, ਸਭ ਨੂੰ, ਮਾਂ ਪਿਓ ਨੂੰ।
ਤੁਹਾਨੂੰ ਜਦੋਂ ਇਹ ਬੱਚੀ ਨੇ ਕਿਹਾ ਕਿ ਮੈਂ ਯੂਪੀਐਸਸੀ ਕਰਨੀ ਹੈ ਜੀ, ਮੈਂ ਤਿਆਰੀ ਕਰਨੀ ਹੈ, ਤੁਹਾਡਾ ਰਿਐਕਸ਼ਨ ਕੀ ਸੀਗਾ? ਕਿ ਤੁਹਾਨੂੰ ਇਹ ਆਇਆ ਸੀ ਮਨ ਦੇ ਵਿੱਚ ਕਿ
ਐਵੇਂ ਪਹਿਲੀ ਗੱਲ ਨੌਲੇਜ ਨਹੀਂ ਸੀਗੀ ਇਸ ਲਾਈਨ ਦੀ, ਅਤੇ ਰਿਐਕਸ਼ਨ ਤਾਂ ਅਸੀਂ ਤਾਂ ਲਈਏ, ਤਾਂ ਸਾਨੂੰ ਤਾਂ ਸਿਰਫ ਅਸੀਂ ਬੱਚਿਆਂ ਨੂੰ ਦੇਖਿਆ, ਕੋਈ ਬਾਹਰ ਜਾ ਰਹੇ ਨੇ, ਕੋਈ ਡਿਗਰੀ ਕਰ ਰਹੇ ਨੇ, ਕੋਈ ਇੱਥੇ ਕੋਈ ਸੀ ਏ ਬਣ ਰਹੇ ਨੇ, ਅਤੇ ਸਾਨੂੰ ਵੀ ਉਹੀ ਲਾਈਨਾਂ ਦਿਖਦੀਆਂ ਸੀਗੀਆਂ। ਫਿਰ ਅਸੀਂ ਦੇਖਦੇ ਸੀ ਇੰਜੀਨੀਅਰਿੰਗ ਕਰਨ ਵਾਲੇ ਵੀ ਬਹੁਤ ਬੱਚੇ ਹੈ ਇਸ ਲਾਈਨ 'ਚ, ਫਿਰ ਉਹ ਵੀ ਕਦੇ ਨੋਇਡਾ ਜਾ ਰਹੇ, ਕੋਈ ਬੈਂਗਲੋਰ ਜਾ ਰਹੇ, ਕੋਈ ਕਿੱਥੇ ਜਾ ਰਹੇ। ਫਿਰ ਫੋਰਨ ਵਾਲੇ ਵੀ ਸੀਗੇ ਜਿਹੜੇ ਬੱਚੇ ਜਾਣ ਵਾਲੇ ਵੀ, ਉਹ ਉਹਨਾਂ ਨੂੰ ਵੀ ਦੇਖਦੇ ਸੀਗੇ ਕਿ ਸਾਨੂੰ ਵੀ ਸਾਡਾ ਬੱਚਾ ਕਹਿੰਦਾ ਸੀ ਵੀ ਮੈਨੂੰ ਵੀ ਫੋਰਨ ਭੇਜੋ, ਵੀ ਮੇਰੇ ਨਾਲ ਦੇ ਵੀ ਜਾ ਰਹੇ ਆ। ਪਰ ਸਾਡਾ ਮਨ ਨਹੀਂ ਕਰਿਆ ਵੀ ਅਸੀਂ ਬੇਟੀ ਨੂੰ ਬਾਹਰ ਭੇਜੀਏ ਇਕੱਲੇ।
ਤੁਹਾਡੀ ਬੱਚੀ ਨੇ ਵੀ ਕਿਹਾ ਸੀ, ਜੀਵਿਕਾ ਨੇ ਕਿਹਾ ਸੀ ਕਿ ਮੈਨੂੰ ਭੇਜੋ ਬਾਹਰ?
ਹਾਂ, ਪਹਿਲੇ ਤਾਂ ਕਹਿੰਦੇ ਸੀਗੇ ਜਦੋਂ ਪਲੱਸ ਵਨ ਟੂ ਤੋਂ ਬਾਅਦ ਵੀ ਇਹਨਾਂ ਦੇ ਕੋਈ ਹੈ ਹੀ ਨਹੀਂ ਸੀ ਮਾਇੰਡ 'ਚ, ਕਿਉਂਕਿ ਇਹਨਾਂ ਦੇ ਬੱਚੇ ਨਾਲ ਦੇ ਉਸ ਟਾਈਮ ਜਾਂਦੇ ਸੀਗੇ ਬਾਹਰ ਤਾਂ। ਪਰ ਸਾਡਾ ਮਨ ਨਹੀਂ ਹੋਇਆ ਸੀ, ਕਿਹਾ ਵੀ ਇੱਥੇ ਜੋ ਕਰੋ ਵਧੀਆ ਕਰੋ, ਕੋਈ ਅਲੱਗ ਕਰੋ।
ਤੁਸੀਂ ਤਾਂ ਨਹੀਂ ਗੁਣ ਦਿੱਤਾ ਕਿ ਚਲੋ ਤੂੰ ਆਈਪੀਐਸ ਹੀ ਕਰ ਲੈ, ਕਿਉਂਕਿ ਥੋੜ੍ਹਾ ਜਿਹਾ ਲੱਗੀ ਰਹੂਗੀ ਇਸ ਕੰਮ ਦੇ ਵਿੱਚ ਤੇ ਇਸ ਵਾਲੇ ਪਾਸਿਓਂ ਧਿਆਨ ਹਟ ਗਿਆ?
ਸਾਨੂੰ ਤਾਂ ਨੌਲੇਜ ਨਹੀਂ ਸੀ ਵੀ ਇੰਨੀ ਇਹਦੇ 'ਚ ਮਿਹਨਤ ਹੁੰਦੀ ਹੈਗੀ ਹੈ। ਇਹ ਤਾਂ ਸਾਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਤੁਹਾਡਾ ਬੱਚਾ ਜੇ ਕੁਛ ਕਰਨ ਵਾਲਾ ਤਾਂ ਉਹਨੂੰ ਇਸ ਲਾਈਨ ਵਿੱਚ ਤੁਸੀਂ ਪਾਓ।
ਤੁਹਾਨੂੰ ਕਿਵੇਂ ਜਦੋਂ ਮਿਹਨਤ ਦੇਖੀ ਤੁਸੀਂ ਸੀ ਕਿ ਮਿਹਨਤ ਕਿੰਨੀ ਕੁ ਕਰੀ?
ਦੇਖੀਏ ਤਾਂ ਇੱਥੇ ਪੀਜੀ ਤੱਕ ਜਾ ਕੇ ਰਹਿੰਦੀ ਰਹੀ ਹੈ, ਲਾਇਬ੍ਰੇਰੀ 'ਚ ਬੈਠੇ ਰਹਿਣਾ ਅੱਠ ਅੱਠ ਘੰਟੇ, ਉੱਥੇ ਪੜ੍ਹਦੇ ਰਹਿਣਾ, ਅਤੇ ਘਰ ਵੀ ਮਤਲਬ ਕਮਰੇ 'ਚੋਂ ਬਾਹਰ ਨਿਕਲਣਾ ਨਹੀਂ ਨਿਕਲਣਾ, ਫਰੈਂਡ ਸਰਕਲ ਵੀ ਨਹੀਂ ਹੈਗਾ ਇੰਨਾ, ਜਿਵੇਂ ਇੱਕ ਅੱਧੇ ਸੀਗੇ ਉਹ ਬਾਹਰ ਚਲੇ ਗਏ। ਉਸ ਤੋਂ ਬਾਅਦ ਫਿਰ ਸਾਰਾ ਫੋਕਸ ਇਹਦਾ ਸਟੱਡੀ 'ਤੇ ਰਹਿ ਗਿਆ। ਅਤੇ ਬਸ ਚੱਲ ਸਾਨੂੰ ਲੱਗਦਾ ਸੀਗਾ ਵੀ ਬੱਚਾ ਇੰਨੀ ਮਿਹਨਤ ਕਰ ਰਿਹਾ ਵੀ ਚਲੋ ਪਰਮਾਤਮਾ ਇਹੋ ਜਿਹਾ ਕਰੇ। ਅਸੀਂ ਤਾਂ ਹਮੇਸ਼ਾ ਪਰਮਾਤਮਾ ਅੱਗੇ ਅਰਦਾਸਾਂ ਕਰਦੇ ਰਹੇ ਵੀ ਇਹਨੂੰ ਉਹਦੀ ਸਕਸੈਸ ਦੇਣ, ਪਰ ਪਰਮਾਤਮਾ ਨੇ ਚਲੋ ਸੁਣ ਲਈ ਅੱਜ।
ਅੱਜ ਜਦੋਂ ਸ਼ਿਵਿਕਾ ਜਾ ਕੇ ਕੁਰਸੀ ਸਾਂਭਦੀ ਹੈ, ਜਿਹੜਾ ਤੁਸੀਂ ਕੈਮਰੇ ਤੇ ਕਿੰਨਾ ਸਮਾਂ ਲਾਇਆ ਇਸ ਨੂੰ ਪੜ੍ਹਾਉਣ ਦੇ ਲਈ, ਜੋ ਕੈਮਰੇ ਤੇ ਸਮਾਂ ਲਾ ਕੇ ਪੈਸਾ ਜੋੜ ਕੇ ਇਸ ਨੂੰ ਪੜ੍ਹਾਇਆ, ਉਹ ਯਾਦ ਆਊਗਾ ਕਿ ਉਹ ਮਿਹਨਤ ਮੇਰੀ ਸਫਲ ਹੋ ਗਈ? ਕਿਉਂਕਿ ਕਹਿੰਦੇ ਮਾਂ ਪਿਓ ਦੀ ਖੁਸ਼ੀ ਉਸੇ ਦੇ ਵਿੱਚ ਹੁੰਦੀ ਹੈ ਜਦੋਂ ਬੱਚੇ ਸਫਲ ਹੋ ਜਾਣ।
ਅਸੀਂ ਸੋਚਦੇ ਹਾਂ ਜੀ ਬੱਚਿਆਂ ਵਾਸਤੇ ਹਾਂ ਵੀ ਬੱਚੇ ਕੁਛ ਕਰਨ, ਉਹਦੇ ਵਾਸਤੇ ਸਾਡੇ ਵਾਸਤੇ ਕੋਈ ਸਾਡੀ ਮਿਹਨਤ ਉਹ ਮਾਇਨੇ ਨਹੀਂ ਰੱਖਦੀ। ਅਸੀਂ ਇਹਨਾਂ ਵਾਸਤੇ ਹੋਰ ਜ਼ਿਆਦਾ ਕਰਨ ਨੂੰ ਤਿਆਰ ਹਾਂ ਵੀ ਆਪਣੀ ਲਾਈਫ ਸਟੈਂਡ ਹੋਣ, ਇਹਨਾਂ ਨੂੰ ਜਿੰਨੀ ਜਿੱਥੇ ਲੋੜ ਹੈ, ਜਿਹੜੀ ਚੀਜ਼ ਦੀ ਨੀਡ ਹੈ, ਅਸੀਂ ਇਹਨਾਂ ਦੀਆਂ ਰਿਕੁਆਇਰਮੈਂਟ ਕਰੀਏ, ਪੂਰੀਆਂ ਕਰੀਏ ਇਹਨਾਂ ਦੀਆਂ ਜ਼ਰੂਰਤਾਂ ਨੂੰ ਅਤੇ ਬਸ।
ਜਿਸ ਤਰੀਕੇ ਦੇ ਨਾਲ ਕਹਿੰਦੇ ਤੁਹਾਡਾ ਮਨ ਬੜਾ ਸੀ ਬਾਹਰ ਜਾਣ ਦਾ, ਅੱਜ ਉਹ ਲੱਗਦਾ ਕਿ ਜਦੋਂ U P S C clear ਹੋ ਗਈ ਤੇ ਉਹ ਮਨ ਕਿਤੇ ਨਾ ਕਿਤੇ ਗਲਤ ਪਾਸੇ ਜਾ ਰਿਹਾ ਸੀ, ਹੁਣ ਸਹੀ ਹੋ ਗਿਆ?
ਨਹੀਂ, ਉਹ ਪਹਿਲਾਂ ਹੀ ਗ੍ਰੈਜੂਏਸ਼ਨ ਵਿੱਚ ਹੀ ਮੈਂ ਕਾਲਜ ਵਿੱਚ ਜਾ ਕੇ ਸੋਚਿਆ ਕਿ ਨਹੀਂ, I was a little misguided, ਤੇ ਤਾਂ ਹੀ ਮੈਂ ਡਿਸਾਈਡ ਕੀਤਾ ਨਹੀਂ, ਮੈਂ ਇੱਥੇ ਹੀ ਰਹਿਣਾ ਤੇ ਇੱਥੇ ਹੀ ਕੁਝ ਕਰਨਾ।
ਕਹਿੰਦੇ ਇਸ ਵਾਰ ਬੋਝ ਬੜੇ ਹੁੰਦੇ, ਮਾਤਾ ਨੂੰ ਸਭ ਕੁਝ ਪਤਾ ਹੁੰਦਾ, ਬੱਚੀ ਹਰ ਇੱਕ ਸਾਂਝੀ ਜਿਹੜੀ ਗੱਲ ਆ ਆਪਣੀ ਮਾਂ ਨਾਲ ਕਰਦੀ ਹੈ। ਪੜ੍ਹਾਈ ਦਾ ਬੋਝ ਹੁੰਦਾ, ਕਈ ਵਾਰੀ ਅੱਕ ਗਈ ਹੋਵੇ ਕਿ ਨਹੀਂ ਮੈਂ ਨਹੀਂ ਕਰਨੀ ਮਾਤਾ, ਬਸ ਬਹੁਤ ਥੱਕ ਗਈ।
ਨਹੀਂ, ਐਵੇਂ ਤਾਂ ਨਹੀਂ ਕਹਿੰਦੀ ਸੀ। ਅਸੀਂ ਉਹਨੂੰ ਬਸ ਮੋਟੀਵੇਟ ਹੀ ਕਰਦੇ ਸੀ ਵੀ ਤੂਨੇ ਜੋ ਕੁਛ ਜੋ ਮਤਲਬ ਠਾਣਿਆ ਉਹਨੂੰ ਪੂਰਾ ਕਰਨਾ ਹੈਗਾ, ਕਿਉਂਕਿ ਫਸਟ ਅਟੈਂਪਟ ਵਿੱਚ ਵੀ ਇੰਟਰਵਿਊ ਲੈਵਲ ਤੱਕ ਪਹੁੰਚੀ ਹੈ। ਉਸ ਤੋਂ ਬਾਅਦ ਫਿਰ ਡਾਊਨ ਹੋਈ, ਫਿਰ ਦੁਬਾਰਾ ਖੜ੍ਹਾ ਕਰਿਆ ਵੀ ਨਹੀਂ, ਇੰਨੀ ਮਿਹਨਤ ਕਰਕੇ ਹੁਣ ਵਿੱਚ ਨਹੀਂ ਆਪਾਂ ਛੱਡ ਸਕਦੇ ਇਸਨੂੰ। ਬਸ ਫਿਰ ਇਹਨੇ
ਕਈ ਲੋਕ ਮਾਪਿਓ ਤੁਹਾਡੇ ਵਰਗੇ ਵੀ ਹੁੰਦੇ ਨੇ ਕਿ ਜਿਹੜੇ ਵਿਚਾਰੇ ਪੜ੍ਹੇ ਲਿਖੇ ਕਈ ਵਾਰ ਘੱਟ ਹੁੰਦੇ ਨੇਗੇ, ਬੱਚਿਆਂ ਨੂੰ ਉਨੇ ਵੱਡੇ ਸੁਪਨੇ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਦੇ ਨੇ, ਲੇਕਿਨ ਜਦੋਂ ਪੈਸੇ ਦੀ ਵਾਰੀ ਆਉਂਦੀ ਹੈ, ਜਦੋਂ ਕਈ ਹੋਰ ਆਰਥਿਕ ਸਥਿਤੀ ਦੀ ਵਾਰੀ ਆਉਂਦੀ ਹੈ, ਤਾਂ ਪਿੱਛੇ ਹੱਥ ਖਿੱਚ ਲੈਂਦੇ ਨੇ ਕਿ ਉਸ ਪਾਸੇ ਜਾਂਦੇ ਨਹੀਂ। ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹੋਗੇ? ਕਿਉਂਕਿ ਬੱਚੇ ਲਾਇਕ ਹੁੰਦੇ ਨੇ, ਬੱਚੇ ਅੱਗੇ ਵਧਣਾ ਚਾਹੁੰਦੇ ਨੇ, ਲੇਕਿਨ ਮਾਪਿਓ ਦੇ ਉਸ ਹਾਲਾਤਾਂ ਨੂੰ ਵੇਖਦੇ ਹੋਏ ਬੱਚੇ ਪਿੱਛੇ ਹਟ ਜਾਂਦੇ।
ਨਹੀਂ, ਅਗਰ ਬੱਚਾ ਦਿਖਦਾ ਪਿਆ ਕਿ ਬੱਚਾ ਬ੍ਰਾਈਟ ਹੈ ਤਾਂ ਫਿਰ ਪੇਰੈਂਟਸ ਨੂੰ ਵੀ ਪੂਰਾ ਆਪਣੇ ਵੱਲੋਂ ਐਫਰਟ ਕਰਨਾ ਚਾਹੀਦਾ ਹੈ। ਅਸੀਂ ਵੀ ਕੀਤਾ ਇਹਨੂੰ, ਜਿੱਥੇ ਕੋਚਿੰਗ ਦੀ ਲੋੜ ਲੋੜ ਹੁੰਦੀ ਸੀ ਜਾਂ ਟੈਸਟ ਸੀਰੀਜ਼ ਲੈਣੀ ਹੁੰਦੀ ਸੀ, ਅਸੀਂ ਇਹਨੂੰ ਕਹਿੰਦੇ ਸੀ ਵੀ ਤੂੰ ਜੋ ਤੇਰਾ ਦਿਲ ਕਰਦਾ ਤੂੰ ਕਰ ਆਪਣੇ ਵੱਲੋਂ।
ਸ਼ਿਵਿਕਾ, ਸਰਕਲ ਵੀ ਹੋਇਆ ਹੋਵੇਗਾ ਇੱਕ ਫਰੈਂਡ ਸਰਕਲ, ਕਿੰਨੇ ਕੁ ਸਾਥੀ ਸੀਗੇ?
ਮੇਰੇ ਸਾਥ ਨਾਲ ਹੀ ਜਿਨ੍ਹਾਂ ਨੇ ਤਿਆਰੀ ਕੀਤੀ ਹੈ, ਤਾਂ ਉਹਨਾਂ ਵਿੱਚੋਂ ਮੇਰੀ ਇੱਕ ਫਰੈਂਡ ਦਾ ਵੀ ਹੋਇਆ। ਹਾਂਜੀ, ਅਤੇ ਬਾਕੀ ਵੀ ਕੋਸ਼ਿਸ਼ ਕਰ ਰਹੇ ਹਾਂ ਅੱਗੇ ਫਿਰ ਤੋਂ ਟਰਾਈ ਕਰਨ ਦੀ।
ਡਿਸਕਸ਼ਨ ਹੁੰਦਾ ਹੋਏਗਾ ਆਪਸ ਦੇ ਵਿੱਚ ਕਿ ਅ, ਜਦੋਂ ਐਗਜ਼ਾਮ ਤੋਂ ਪਹਿਲਾਂ, ਇੰਟਰਵਿਊ ਤੋਂ ਪਹਿਲਾਂ ਕਿਸ ਤਰੀਕੇ ਦੇ ਨਾਲ ਅ, ਇਸ ਨੂੰ ਪੜ੍ਹਿਆ ਜਾਵੇ ਜਾਂ ਨੌਲੇਜ ਸ਼ੇਅਰਿੰਗ ਜੇਕਰ ਕਹਿ ਲਈਏ ਹੁੰਦੀ ਹੋਏਗੀ, ਉਸ ਦੇ ਵਿੱਚ ਅ, ਕੀ ਕੁਝ ਸ਼ੇਅਰ ਹੁੰਦਾ ਸੀਗਾ? ਆਮ ਗੱਲਾਂ ਹੁੰਦੀਆਂ ਸੀਗੀਆਂ ਜਾਂ ਕਿਸ ਤਰੀਕੇ ਨਾਲ ਪੜ੍ਹਦੇ ਸੀ?
ਨਹੀਂ, ਆਪਾਂ ਕੋਸ਼ਿਸ਼ ਤਾਂ ਇਹੀ ਕਰਦੇ ਸੀ ਕਿ ਪੜ੍ਹਾਈ ਦੀ ਗੱਲ ਹੀ ਕਰੇ ਅਤੇ ਚਾਅ ਵੇਲੇ ਵੀ ਜਾਂ ਕੁਛ ਵੀ ਕਰਾਂ ਤਾਂ ਆਪਾਂ ਡਿਸਕਸ਼ਨ ਵਿੱਚ ਹੀ ਧਿਆਨ ਦੇਈਏ, ਇੱਕ ਦੂਜੇ ਨੂੰ ਸਵਾਲ ਕਰੇ ਕਿ ਇਹਦਾ ਕੀ ਹੋ ਸਕਦਾ ਇੱਥੇ।
ਜਿਹੜੇ ਸਾਥੀ ਨਹੀਂ ਨਿਕਲੇ ਉਹਨਾਂ ਨੂੰ ਕੀ ਮੈਸੇਜ ਹੈ, ਉਹਨਾਂ ਨੂੰ ਕੀ ਕਹਿਣਾ?
ਜੇ ਮੇਰਾ ਹੋ ਸਕਦਾ ਤਾਂ ਸਭ ਦਾ ਹੋ ਸਕਦਾ। If you try and it will happen.
ਤੁਸੀਂ ਕਿੰਨੀ ਵਾਰੀ ਟਰਾਈ ਕੀਤਾ?
ਮੇਰਾ ਥਰਡ ਅਟੈਂਪਟ ਸੀ।
ਹੌਸਲਾ ਤਾਂ ਨਹੀਂ ਹਾਰਿਆ ਕਿਤੇ? ਪਹਿਲੇ ਹੋਇਆ, ਦੂਸਰਾ, ਫਿਰ ਤੀਸਰਾ, ਹੌਸਲਾ ਤਾਂ ਨਹੀਂ ਹਾਰਿਆ ਸੀ ਕਦੀ ਇਹਨਾਂ ਦੋਨੋਂ ਟਾਈਮਾਂ ਦੇ ਵਿੱਚ, ਉਸ ਤੋਂ ਬਾਅਦ ਤੀਜਾ?
ਨਹੀਂ। ਨਹੀਂ, ਆਪਣੇ ਵੱਲੋਂ ਮੈਂ ਪੂਰੀ ਕੋਸ਼ਿਸ਼ ਕੀਤੀ ਅਤੇ ਮੈਨੂੰ ਪਤਾ ਸੀ ਕਿ ਜੇ if I keep on trying ਤਾਂ ਇਵੈਂਚੁਅਲੀ ਸਕਸੈਸ ਹਾਸਿਲ ਹੋਊਗੀ।
ਮਿਹਨਤ ਕਰਨ ਦੇ ਲਈ ਕਿੰਨੀ ਕੁ ਲੋੜ ਪੈਂਦੀ ਹੈਗੀ ਹੈ? ਜੇਕਰ ਕੋਈ ਬੱਚਾ ਕਰਦਾ ਹੈ ਇੱਕ U P S C ਦੀ ਤਿਆਰੀ ਤਾਂ ਉਸਨੂੰ ਕਿੰਨੀ ਕੁ ਅ, ਜਿਹੜੀ ਹੈ ਮਿਹਨਤ ਕਰਨੀ ਪੈਂਦੀ, ਕਿੰਨਾ ਸਮਾਂ ਦੇਣਾ ਪੈਂਦਾ?
ਮੈਨੂੰ ਲੱਗਦਾ ਡੇਲੀ ਛੇ ਸੱਤ ਘੰਟੇ ਰੈਗੂਲਰ ਦੇਣੇ ਬਹੁਤ ਜ਼ਰੂਰੀ ਹੈ ਅਤੇ ਉਹੀ ਚੀਜ਼ਾਂ ਨੂੰ ਰਿਵਾਈਜ਼ ਕਰਨਾ ਫਿਰ ਤੋਂ ਸਾਰੇ ਸਿਲੇਬਸ ਨੂੰ, ਤਾਂ ਕਿ ਹੋਰ ਸਟਰੋਂਗ ਹੋ ਜੋ ਵੀ ਮੈਮੋਰਾਈਜੇਸ਼ਨ ਜਿਹੜੀ ਵੀ ਹੈ, that is important.
ਇੱਕ ਸਾਡਾ ਟੀਚਾ ਹੁੰਦਾ ਹਮੇਸ਼ਾ ਕੋਈ ਵੀ ਜਾਣ ਤੱਕ, ਮਕਸਦ ਕਿ ਉੱਥੇ ਤੱਕ ਪਹੁੰਚਣਾ ਹੈਗਾ, ਮਕਸਦ ਕੀ ਸੀਗਾ?
ਮਕਸਦ ਹਾਲੇ ਤਾਂ ਇਹ ਇਹੀ ਸੀ ਕਿ U P S C crack ਕਰਨਾ ਮੇਰਾ ਤਾਂ, ਅੱਗੇ ਹੁਣ ਦੇਖਦੇ ਹਾਂ।
ਕਾਮਯਾਬ ਹੋ ਚੁੱਕੀ ਉਸ ਮਕਸਦ ਦੇ ਵਿੱਚ?
ਹਾਂਜੀ, ਹਾਲੇ ਤਾਂ ਲੱਗ ਰਿਹਾ ਕਿ ਬਹੁਤ ਸਕਸੈਸ ਹਾਸਿਲ ਹੋਈ ਹੈ।
ਇਸ ਦੇ ਵਿੱਚ ਸਭ ਤੋਂ ਵੱਡਾ ਕ੍ਰੈਡਿਟ ਕਿਹੜਾ ਹੈਗਾ ਜਿਸ ਨੇ ਤੁਹਾਡਾ ਸਪੋਰਟ ਕੀਤਾ ਸਭ ਤੋਂ ਜ਼ਿਆਦਾ? ਜੇਕਰ ਕ੍ਰੈਡਿਟ ਆਪਣੀ ਅੱਜ ਇਸ ਕਰੈਕ ਦਾ ਦੇਣਾ ਚਾਹੋ ਕਿਸੇ ਨੂੰ ਤਾਂ ਕੌਣ ਹੋਏਗਾ?
ਮੇਰੇ ਪੇਰੈਂਟਸ, ਮੰਮੀ ਪਾਪਾ ਦੋਨੋਂ ਹੀ, ਦੋਨਾਂ ਨੇ ਮੈਨੂੰ ਬੜਾ
ਅਕਸਰ ਸਟੂਡੈਂਟ ਕਹਿੰਦੇ ਮੇਰੇ ਟੀਚਰ ਜਿਨ੍ਹਾਂ ਨੇ ਮੈਨੂੰ ਪੜ੍ਹਾਇਆ।
ਨਹੀਂ, ਟੀਚਰਸ ਹੀ ਹੈ, ਤੁਸੀਂ ਇੱਕ ਦਾ ਕਿਹਾ ਨਾ, ਵੈਸੇ ਤਾਂ ਸਭ ਨੇ ਹੀ ਹੈ, ਸਭ ਦਾ ਕੰਟਰੀਬਿਊਸ਼ਨ ਹੈ। ਹਾਂਜੀ, ਤਾਂ ਬਟ ਮੇਰੇ ਪੇਰੈਂਟਸ ਨੇ ਮੈਨੂੰ ਥਰੂ ਆਊਟ ਹੀ ਮੋਟੀਵੇਟ ਕੀਤਾ।
ਮੈਡਮ, ਕਦੀ ਤੁਸੀਂ ਸਿੱਖਿਆ ਕੁਝ ਜਿਵੇਂ ਇਹ ਪੜ੍ਹਦੀ ਸੀ, ਕੁਝ ਦੱਸਿਆ ਹੋਵੇ ਤੁਹਾਨੂੰ ਵੀ ਆਪਸ ਵਿੱਚ ਡਿਸਕਸ਼ਨ ਹੁੰਦੇ ਹੁੰਦੇ ਤੁਹਾਨੂੰ ਸਿਖਾਇਆ, ਮਾਤਾ ਮੈਂ ਇਹ ਚੀਜ਼ ਪੜ੍ਹੀ ਹੈ ਨਵੀਂ?
ਹਾਂ, ਐਵੇਂ ਦੱਸਦੀ ਹੁੰਦੀ ਸੀ, ਮੰਮੀ ਐਸੇ ਹੋ ਰਿਹਾ, ਉਸ ਬੱਚੇ ਨੇ ਐਸੇ ਇੰਟਰਵਿਊ ਦਿਆ ਹੈ। ਮਤਲਬ ਐਵੇਂ ਸਾਰਾ ਕੁਝ ਮੇਰੇ ਨਾਲ ਸ਼ੇਅਰ ਕਰਦੀ ਸੀ, ਮੈਨੂੰ ਵੀ ਸੁਣ ਕੇ ਬੜਾ ਅੱਛਾ ਫੀਲ ਹੁੰਦਾ ਸੀਗਾ।
ਤੁਸੀਂ ਵੀ ਮੈਨੂੰ ਲੱਗਦਾ ਆਈ ਆ ਅੱਧੀ U P S C ਤਿਆਰੀ ਕਰ
<laughs> ਨਹੀਂ, ਮਤਲਬ ਡਿਸਕਸ਼ਨ ਅਸੀਂ ਦੋਨੋਂ ਕਰਦੇ, ਮੰਮੀ ਇਸਨੇ ਬੱਚੇ ਨੇ ਐਸੇ ਦਿਆ, ਉਸਕਾ ਇਤਨਾ ਅਟੈਂਪਟ ਥਾ, ਉਸਨੇ ਇਸਮੇਂ ਕਲੀਅਰ ਕਰਾ। ਮਤਲਬ ਫਿਰ ਸੁਣ ਕੇ ਅੱਛਾ ਲੱਗਦਾ ਸੀਗਾ। ਫਿਰ ਅਸੀਂ ਉਹਨੂੰ ਸਮਝਾਉਂਦੇ ਕਿ ਉਹ ਬੱਚਾ ਕਰ ਸਕਤਾ ਤਾਂ ਤੂੰ ਵੀ ਕਰ ਸਕਤੀ ਹੈ।
ਕਹਿੰਦੇ ਬੇਟੇ ਅਕਸਰ ਪਿਓ ਦਾ ਕੰਮ ਛੁਡਾ ਦਿੰਦੇ ਨੇ, ਹੁਣ ਬੇਟੀ ਤਿਆਰੀ ਹੈ ਕੈਮਰਾ ਛੁਡਾ।
ਛਡਾਓਗੀ ਕੈਮਰਾ ਫਾਦਰ ਦਾ?
ਅਸੀਂ ਤਾਂ ਆਪਣਾ ਕੰਮ ਕਰਾਂਗੇ, ਅਸੀਂ ਆਪਣਾ ਪ੍ਰੋਫੈਸ਼ਨ ਕਿਉਂ ਭੁੱਲੀਏ? ਅਸੀਂ ਤਾਂ ਆਪਣੇ ਪ੍ਰੋਫੈਸ਼ਨ ਨਾਲ ਜੁੜੇ ਹੀ ਰਹਾਂਗੇ। ਬਾਕੀ ਤਾਂ ਇਹਦੀ ਆਪਣੀ ਸਕਸੈਸ ਹੈ। ਇਹ ਅਸੀਂ ਕਹਿੰਦੇ ਆ ਵੀ ਹੁਣ ਆਪਣਾ I S ਵੀ ਬਣੇ, ਉਸ ਹਜੇ ਵੀ ਅਚੀਵਮੈਂਟ ਇਹਨੇ।
ਨਹੀਂ, ਅਕਸਰ ਬੱਚੇ ਸੋਚਦੇ, ਕਹਿੰਦੇ ਪੇਰੈਂਟਸ ਸੋਚਦੇ ਨੇ ਕਿ ਬੱਚੇ ਹੁਣ ਵੱਧ ਗਏ, ਹੁਣ ਮੇਰੀ ਰਿਟਾਇਰਮੈਂਟ ਦੀ ਤਿਆਰੀ ਆ।
ਨਹੀਂ ਨਹੀਂ, ਅਸੀਂ ਰਿਟਾਇਰਮੈਂਟ ਨਹੀਂ ਲੈਣੀ ਹੈਗੀ।
ਅਸੀਂ ਨਹੀਂ ਰਿਟਾਇਰ,
ਕੈਮਰੇ ਨਾਲ ਤੇ ਕੈਮਰਾਮੈਨ ਨੂੰ ਕਹਿੰਦੇ ਬਹੁਤ ਪਿਆਰ ਹੁੰਦਾ, ਕੈਮਰਾ ਨਹੀਂ ਛੱਡਦਾ।
ਬਿਲਕੁਲ ਸਰ, ਅਸੀਂ ਆਪਣੀ ਜੋਬ 'ਤੇ ਤਾਂ ਲੱਗੇ ਹੀ ਰਹਾਂਗੇ, ਉਹ ਭਾਵੇਂ ਸਾਡੀ ਜਿਹੜੀ ਮਰਜ਼ੀ ਫੀਲਡ ਹੈਗੀ ਹੈ, ਅਸੀਂ ਨਹੀਂ ਪਿੱਛੇ ਹਟਾਂਗੇ ਉਸ ਤੋਂ।
ਇਹ ਆਪਣਾ ਕੰਮ।
ਚਲੋ, ਇਹ ਵੀ ਸਰ ਹੁੰਦਾ ਹੈ ਕਿ ਫੀਲਡ ਨਹੀਂ ਕਦੀ ਛੱਡਣੀ ਚਾਹੀਦੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਔਰ ਮੁਬਾਰਕਬਾਦ ਤੁਹਾਨੂੰ ਇੱਕ ਪਰਿਵਾਰ ਨੂੰ ਔਰ ਇੱਕ ਵੱਡੀ ਸਫਲਤਾ, ਕਿਉਂਕਿ ਜਦੋਂ ਮੰਜ਼ਲਾਂ ਚੁਣਨੀਆਂ ਹੋਣ, ਭਾਵੇਂ ਰਸਤੇ ਜਿਹੋ ਜਿਹੇ ਮਰਜ਼ੀ ਹੋਣ, ਲੇਕਿਨ ਮੰਜ਼ਲਾਂ ਤੱਕ ਪਹੁੰਚਣਾ ਸਭ ਤੋਂ ਜ਼ਰੂਰੀ ਹੁੰਦਾ ਔਰ ਅੱਜ ਮੰਜ਼ਲਾਂ ਤੱਕ ਸ਼ਿਵਿਕਾ ਹੰਸ ਜ਼ਰੂਰ ਪਹੁੰਚੀ ਹੈ, ਜਿਸ ਨੇ U P S C clear ਕੀਤੀ ਹੈ। ਕੈਮਰਾ ਪਰਸਨ ਰਵੀ ਚੱਪਲ ਦੇ ਨਾਲ ਦਮਪ੍ਰੀਤ ਸਿੰਘ, P T C news, Patiala.